ਆਪਣਾ ਸਾਰਾ ਬਾਇਓਡਾਟਾ ਦੱਸ ਦਿਓ।
ਕਿੰਨੇ ਸਾਲ ਨੌਕਰੀ ਕਰਕੇ ਆਏ ਆ?
ਵਾਹਿਗੁਰੂ ਖਾਲਸਾ, ਵਾਹਿਗੁਰੂ।
ਕਰਕੇ ਪਹੁੰਚੇ ਹੋ ਅੱਜ?
ਮੇਰਾ ਨਾਮ ਸ਼ਮਸ਼ੇਰ ਸਿੰਘ। ਮੈਂ ਚੌਵੀ ਸਾਲ ਨੌਕਰੀ ਕਰਕੇ ਅੱਜ ਆਪਣੇ ਘਰੇ ਤੰਦਰੁਸਤ ਸਿਹਤ ਲੈ ਕੇ ਪਹੁੰਚ ਗਏ ਅਸੀਂ। ਬਾਕੀ ਅਸੀਂ ਆਉਣ ਵਾਲੇ ਸਾਰੇ ਸੱਜਣਾ ਮਿੱਤਰਾਂ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਆਉਂਦਿਆਂ ਇੱਥੇ ਰਿਸੀਵ ਬਹੁਤ ਵਧੀਆ ਮਹਿਸੂਸ ਹੋਇਆ। ਦੇਖ ਕੇ ਮੇਰੇ ਯਾਰ ਦੋਸਤ ਹੀ ਇਕੱਠੇ ਅਸੀਂ ਆ ਰਹੇ ਹਾਂ। ਨਾਸਿਕ ਸੈਂਟਰ ਦੇ ਵਿੱਚੋਂ ਅਸੀਂ ਰਿਟਾਇਰ ਹੋਏ ਅੱਜ।
ਠੀਕ ਹੈ ਜੀ।
ਮਲਕਿੰਦਰ ਬੋਲ ਹੋਈ।
ਸਰ, ਡਿਊਟੀ ਜਿਹੜੀ ਆ ਇੰਨਾ ਚਿਰ ਨਿਭਾਉਣ ਤੇ ਕਦੀ ਕੋਈ ਐਸਾ ਸਮਾਂ ਆਇਆ ਜਿਹਦੇ ਤੁਹਾਨੂੰ ਕੋਈ ਬੜੀ ਮੁਸ਼ਕਲ ਜਿਹੜੀ ਆਈ ਹੋਵੇ?
ਨਹੀਂ ਨਹੀਂ, ਮੁਸ਼ਕਲਾਂ ਚਲੋ ਫੌਜ ਦੇ ਵਿੱਚ ਚੱਲਦੀਆਂ ਰਹਿੰਦੀਆਂ ਵਾ।
ਤੇ ਪਰਿਵਾਰ ਤੋਂ ਇੰਨਾ ਚਿਰ
ਉਹਦਾ ਪਰਿਵਾਰ ਤੋਂ ਇਹਨਾਂ ਲਾ ਲਓ ਚੌਵੀ ਸਾਲ ਤੱਕ ਦੂਰ ਰਹੇ ਆ।
ਅੱਜ ਆਪਣੇ ਪਰਿਵਾਰ
ਅੱਜ ਆ ਬਹੁਤ ਖੁਸ਼ੀ ਮਹਿਸੂਸ ਹੋ ਰਹੀ, ਘਰੇ ਆਏ ਹਾਂ ਤੇ ਅਸੀਂ।
ਤੇ ਜਿਹੜੀ ਸਰਕਾਰ ਦੀ ਇਹਨੇ ਡਿਊਟੀ ਕੀਤੀ ਆ, ਉਹਦਾ ਧੰਨਵਾਦ ਵਜੋਂ ਕੀ ਕਹਿਣਾ ਚਾਹੋ?
ਧੰਨਵਾਦ ਸਰਕਾਰ ਦਾ ਬਹੁਤ ਕਰਦੇ ਸਾਨੂੰ ਆਉਣ ਦਾ ਜੋ ਕਰਦੇ ਆਪਣਾ ਰੀਤੀ ਰਿਵਾਜ ਉਹਨਾਂ ਨੇ, ਤੋਂ ਸਾਨੂੰ ਸੇਵਾ ਦਾ ਫਲ ਮਿਲਿਆ ਸਾਨੂੰ।
ਜਿਹੜੇ ਫੌਜੀ ਵੀਰ ਜਿਹੜੇ ਪੁਰਾਣੇ ਰਿਟਾਇਰ ਹੋਏ ਆ, ਅੱਜ ਉਹ ਵੀ ਤੁਹਾਨੂੰ ਰਿਸੀਵ ਕਰਨ ਪਹੁੰਚੀ ਸਾਰੀ ਟੀਮ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਸਾਰੇ ਆਪਣੇ ਭਰਾ ਜੋ ਰਿਟਾਇਰ ਵਾਲੇ ਆਪਣੇ ਕੋਲ ਆਏ ਆ, ਸਾਡੀ ਕੀ ਰਿਸੀਵ, ਜਿਨ੍ਹਾਂ ਨੇ ਰਿਸੀਵ ਕੀਤਾ, ਤੁਹਾਨੂੰ ਹੈਂ।
ਸਿੰਘ ਹਰਿਆਲੀ ਮਿਸ਼ਨ ਠੀਕ ਹੈ।
ਹਾਂ, ਚਲੋ ਤੁਸੀਂ ਦੱਸ ਦਿਓ।
ਫਤਿਹ। ਮੈਂ ਹੌਲਦਾਰ ਮਲਕਿੰਦਰ ਸਿੰਘ, ਮੈਂ ਨਾਸਿਕ ਸੈਂਟਰ ਤੋਂ ਰਿਟਾਇਰਮੈਂਟ ਹੋ ਗਿਆ ਹਾਂ, ਜੋ ਕਿ ਸੈਨਾ ਦੇ ਵਿੱਚ ਮੈਂ ਚੌਵੀ ਸਾਲ ਨੂੰ ਸੇਵਾ ਨਿਭਾਈ ਆ। ਬਹੁਤ ਹੀ ਵਧੀਆ ਐਕਸਪੀਰੀਅੰਸ ਰਿਹਾ ਆ ਤੇ ਮੈਂ ਆਉਣ ਵਾਲੇ ਬੱਚਿਆਂ ਨੂੰ ਵੀ ਉਤਸ਼ਾਹਿਤ ਕਰਨਾ ਚਾਹੂੰਗਾ ਕਿ ਉਹ ਸੈਨਾ ਵਿੱਚ ਜਾਣ ਤੇ ਜਿਹੜਾ ਚਾਹਵਾਨ ਹੈ, ਜ਼ਬਰਦਸਤੀ ਨਹੀਂ, ਜਿਹੜਾ ਚਾਹਵਾਨ ਹੈ ਉਹਨੂੰ ਜਾਣਾ ਚਾਹੀਦਾ ਤੇ ਬਹੁਤ ਵਧੀਆ ਸੇਵਾ ਹੈ ਦੇਸ਼ ਵਾਸਤੇ।
ਹਾਂ ਬਈ, ਸਹੀ ਗੱਲ ਹੈ।
ਸਾਡੇ ਫਾਦਰ ਸਾਹਿਬ ਵੀ ਫੌਜ ਵਿੱਚ ਸਨ ਤੇ ਉਸ ਤੋਂ ਬਾਅਦ ਮੈਂ ਸੇਵਾ ਨਿਭਾਈ ਹੈ। ਟੋਟਲ ਮਿਲਾ ਕੇ ਸਾਡੇ ਪੰਜਾਹ ਸਾਲ ਦਾ ਐਕਸਪੀਰੀਅੰਸ ਹੋ ਗਿਆ ਵਾ।
ਸਰ, ਇੰਨਾ ਚਿਰ ਪਰਿਵਾਰ ਤੋਂ ਦੂਰ ਰਹੇ ਹੋ, ਕਦੀ ਯਾਦ ਯਾਦਾਂ ਤੇ ਆਉਂਦੀਆਂ, ਕਦੀ ਵੱਖਰਾ ਜਿਹਾ ਕੋਈ ਮਾਹੌਲ ਤੁਹਾਨੂੰ ਜਾਂ ਦੁੱਖ ਭਰੀ ਘੜੀ ਜਿਹੜੀ ਮਹਿਸੂਸ ਹੋਈ ਹੋਵੇ ਕਦੀ?
ਨਹੀਂ, ਦੇਖੋ, ਯਾਦਾਂ ਤੇ ਆਉਂਦੀਆਂ, ਪਰ ਜੇ ਨੌ- ਨੌਕਰੀ ਕਰਨੀ ਆ ਫਿਰ ਯਾਦਾਂ ਨੂੰ ਪਿੱਛੇ ਹ- ਪਿੱਛੇ ਹਟਾ ਕੇ ਫਿਰ ਦੇਸ਼ ਦੀ ਸੇਵਾ ਹੁੰਦੀ ਆ, ਫਿਰ ਇੱਦਾਂ ਨਹੀਂ ਹੁੰਦੀ।
ਅੱਜ ਪੂਰਾ ਪਰਿਵਾਰ ਤੁਹਾਨੂੰ ਰਿਸੀਵ ਕਰਨ ਲਈ ਪਹੁੰਚਿਆ, ਕੀ ਕਹੋਗੇ?
ਹਾਂਜੀ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ। ਮੇਰੇ ਨਾਲ ਮੇਰਾ ਪੂਰਾ ਪਰਿਵਾਰ, ਮੇਰੇ ਦੋਸਤ ਦਾ ਪਰਿਵਾਰ ਮਿਲ ਕੇ ਦੋਵਾਂ ਦੇ ਇਕੱਠੇ ਇੱਕ ਸਾਥ ਹੀ ਸਾਨੂੰ ਰਿਸੀਵ ਕਰਨ ਆਏ ਆ ਤੇ ਸਾਨੂੰ ਹੋਰ ਵੀ ਬਹੁਤ ਵਧੀਆ ਲੱਗਾ।
ਆਪਣਾ ਨਾਮ ਦੱਸ ਕੇ ਅੱਜ।
ਚਾਰ ਸਵੇਰੇ ਘੁਮਾਉਂਦੇ ਰਹੇ ਉਹਨਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਰਛਪਾਲ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ ਜੀ ਹਰਿਆਲੀ ਮਿਸ਼ਨ ਸੇਵਾ ਸੁਸਾਇਟੀ ਦਾ ਜਨਰਲ ਸਕੱਤਰ, ਔਰ ਮੇਰੇ ਨਾਲ ਸਾਡੀ ਸੁਸਾਇਟੀ ਦੀ ਪੂਰੀ ਟੀਮ, ਧੰਨ ਧੰਨ ਬਾਬਾ ਦੀਪ ਸਿੰਘ ਜੀ ਹਰਿਆਲੀ ਮਿਸ਼ਨ ਸੇਵਾ ਸੁਸਾਇਟੀ ਸਾਰੀ ਟੀਮ ਅਸੀਂ ਅੱਜ ਸਟੇਸ਼ਨ ਤੇ ਪਹੁੰਚੇ ਹਾਂ। ਸਾਡੀ ਹਰਿਆਲੀ ਮਿਸ਼ਨ ਦੇ ਸੁਸਾਇਟੀ ਦੇ ਮੈਂਬਰ ਸਰਦਾਰ ਜਗਤਾਰ ਸਿੰਘ ਜੀ, ਉਹਨਾਂ ਦੇ ਛੋਟੇ ਬ੍ਰਦਰ ਸਰਦਾਰ ਸ਼ਮਸ਼ੇਰ ਸਿੰਘ, ਜਿਹੜੇ ਅੱਜ ਫੌਜ ਦੇ ਵਿੱਚੋਂ, ਫੌਜ ਦੀ ਆਰਟਲਰੀ ਗਰੁੱਪ ਦੇ ਵਿੱਚੋਂ ਆਪਣੀ ਸੇਵਾ ਜਿਹੜੀ ਹੈ ਚੌਵੀ ਸਾਲ ਸ- ਸਮਾਪਤ ਕਰਕੇ ਤੇ ਰਿਟਾਇਰ ਹੋ ਕੇ ਆਪਣੇ ਘਰ ਪਹੁੰਚੇ ਨੇ। ਅਸੀਂ ਅੱਜ ਉਹਨਾਂ ਦਾ ਸਵਾਗਤ ਕਰਨ ਵਾਸਤੇ ਸਟੇਸ਼ਨ ਤੇ ਪਹੁੰਚੇ ਹਾਂ, ਜਿੱਥੇ ਮੇਰੇ ਨਾਲ ਟੀਮ ਹੈ, ਉੱਥੇ ਸਾਰੇ ਰਿਸ਼ਤੇਦਾਰ, ਭੈਣ ਭਰਾ ਉਹ ਵੀ ਨਾਲ ਆਏ ਨੇ। ਔਰ ਮੈਂ ਸ਼ਮਸ਼ੇਰ ਸਿੰਘ ਨੂੰ, ਸਰਦਾਰ ਜਗਤਾਰ ਸਿੰਘ ਨੂੰ, ਇਹਨਾਂ ਦੀ ਮਾਤਾ ਨੂੰ ਔਰ ਸ਼ਮਸ਼ੇਰ ਸਿੰਘ ਦੀ ਮਿਸਿਜ ਨੂੰ, ਇਹਨਾਂ ਦੇ ਸਾਰੇ ਪਰਿਵਾਰ ਨੂੰ ਆਪਣੀ ਸਾਰੀ ਟੀਮ ਵੱਲੋਂ ਵਧਾਈ ਦਿੰਦਾ ਔਰ ਸਤਿਗੁਰ ਦੇ ਚਰਨਾਂ 'ਚ, ਗੁਰੂ ਰਾਮਦਾਸ ਸਾਹਿਬ ਜੀ ਦੇ ਪਾਵਨ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਸ਼ਮਸ਼ੇਰ ਸਿੰਘ ਦੇ ਸਿਰ ਤੇ ਬਾਹਰ ਮਿਹਰ ਭਰਿਆ ਹੱਥ ਰੱਖਿਆ, ਇਸੇ ਤਰ੍ਹਾਂ ਹੀ ਇੱਥੇ ਵੀ ਮਿਹਰ ਭਰਿਆ ਹੱਥ ਰੱਖ ਕੇ ਅੱਗੇ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਨੌ ਨਿੱਧਾਂ, ਅਠਾਰਾਂ ਸਿੱਧਾਂ ਤੇ ਤਰੱਕੀਆਂ ਬਖਸ਼ਿਸ਼ ਕਰਨੀਆਂ। ਜਿਹੜਾ ਅੱਜ ਦਾ ਦਿਨ ਹੈ, ਬੜਾ ਖੁਸ਼ੀ ਦਾ ਦਿਨ ਹੈ, ਕਿਉਂਕਿ ਫੌਜ ਦੇ ਵਿੱਚੋਂ ਰਿਟਾਇਰਮੈਂਟ ਹੋ ਕੇ ਆਉਣਾ ਅੱਜ ਦੇ ਸਮੇਂ ਦੇ ਵਿੱਚ ਇੱਕ ਬੜੀ ਵੱਡੀ ਅਚੀਵਮੈਂਟ ਹੈ। ਅਜੋਕੇ ਸਮੇਂ ਦੇ ਵਿੱਚ ਜਿੱਥੇ ਹਰ ਇੱਕ ਮਹਿਕਮੇ ਦੇ ਵਿੱਚ ਰਾਜਨੀਤੀ ਵੜ ਗਈ ਹੈ ਤੇ ਜਿਹੜਾ ਬੰਦਾ ਖਾਸ ਕਰਕੇ ਫੌਜ ਦੇ ਵਿੱਚੋਂ ਸਹੀ ਸਲਾਮਤ ਆਪਣੀ ਚੜ੍ਹਦੀ ਕਲਾ ਦੇ ਨਾਲ ਨੌਕਰੀ ਕਰਕੇ ਆਉਂਦਾ ਹੈ, ਉਹ ਇੱਕ ਬੜੇ ਭਾਗਾਂ ਵਾਲਾ ਬੰਦਾ ਹੁੰਦਾ ਹੈ। ਔਰ ਭਾਜੀ ਆਪਣੀ ਕਲਰ ਸਰਵਿਸ ਕਰਕੇ ਆਏ ਨੇ, ਬੜੀ ਵੱਡੀ ਗੱਲ ਹੈ, ਕਿਉਂਕਿ ਇੱਕ ਲਿਖ ਕੇ ਦੇ ਕੇ ਆਉਣਾ, ਪ੍ਰੀ ਮੇਚਰ ਲਿਖ ਕੇ ਦੇ ਕੇ ਆਉਣਾ, ਘਰ ਦੀ ਮਜਬੂਰੀ ਲਿਖ ਕੇ ਦੇ ਕੇ ਆਉਣਾ ਜਾਂ ਆਪਣੀ ਕੋਈ ਸਮਰੱਥਾ ਜ਼ਾਹਰ ਕਰਕੇ ਆਉਣਾ, ਪਰ ਕਲਰ ਸਰਵਿਸ ਇਹ ਹੁੰਦਾ ਕਿ ਫੌਜ ਆਪ ਭੇਜਦੀ ਹੈ ਕਿ ਠੀਕ ਆ, ਤੁਸੀਂ ਜਿੰਨੀ ਸਰਵਿਸ ਕੀਤੀ ਬਹੁਤ ਆ, ਤੁਹਾਡੇ ਰੈਂਕ ਦੀ ਸੇਵਾ ਜਿਹੜੀ ਆ ਉਹਦੇ ਅਨੁਸਾਰ ਤੁਹਾਨੂੰ ਰਿਟਾਇਰ ਕੀਤਾ ਜਾਂਦਾ। ਔਰ ਭਾਜੀ ਇੱਕ ਰੈਂਕ ਵੱਧ ਲੈ ਕੇ ਆਏ ਨੇ, ਆਨਰਰੀ ਨਾਇਬ ਸੂਬੇਦਾਰ ਰਿਟਾਇਰ ਹੋਏ ਨੇ, ਬੜੀ ਖੁਸ਼ੀ ਦੀ ਗੱਲ ਹੈ। ਫੌਜ ਦੀ ਨੌਕਰੀ ਜਿੰਨਾ ਆਪਾਂ ਕਹਿ ਲੈਂਦੇ ਹਾਂ ਉਨੀ ਸੌਖੀ ਨਹੀਂ ਹੈ, ਬੜੀ ਟਫ ਨੌਕਰੀ ਹੈ, ਬਹੁਤ ਟਫ। ਇੱਕ ਤੇ ਘਰ ਪਰਿਵਾਰ ਤੋਂ ਦੂਰ ਹੈ, ਬਾਕੀ ਦੇਸ਼ ਦੀਆਂ ਉਹਨਾਂ ਥਾਵਾਂ ਤੇ ਰਹਿਣਾ ਪੈਂਦਾ ਹੈ ਜਿਹੜੀਆਂ ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਵੇਖੀਆਂ ਹੁੰਦੀਆਂ। ਕਿਤੇ ਮਾਰੂਥਲਾਂ ਦੇ ਵਿੱਚ, ਕਿਤੇ ਅਸਾਮ ਦੇ ਇਲਾਕੇ ਦੇ ਵਿੱਚ, ਜੰਗਲਾਂ ਦੇ ਵਿੱਚ। ਨੌਕਰੀ ਦੇ ਵਿੱਚ ਸਿੱਖਣ ਨੂੰ ਵੀ ਬਹੁਤ ਕੁਝ ਮਿਲਦਾ ਹੈ, ਕਿਉਂਕਿ ਬੜੇ ਬੜੇ ਪੜ੍ਹੇ ਲਿਖੇ ਅਫਸਰਾਂ ਦੇ ਨਾਲ ਵਾਹ ਪੈਂਦਾ ਹੈ। ਔਰ ਬੰਦਾ ਸਾਰੀ ਜ਼ਿੰਦਗੀ ਜਿਹੜਾ ਫੌਜ ਦੇ ਵਿੱਚੋਂ ਆਉਂਦਾ, ਜਿਸ ਤਰ੍ਹਾਂ ਇੱਕ ਸੋਨਾ ਕਠਾਲੀ ਦੇ ਵਿੱਚੋਂ ਨਿਕਲ ਕੇ ਸੁੱਧ ਹੋ ਕੇ ਆਉਂਦਾ ਹੈ, ਬੰਦਾ ਇੱਕ ਤਰ੍ਹਾਂ ਸੁੱਧ ਹੋ ਕੇ ਆਉਂਦਾ ਹੈ ਫੌਜ ਦੇ ਵਿੱਚੋਂ, ਬਹੁਤ ਵੱਡੀ ਅਚੀਵਮੈਂਟ ਲੈ ਕੇ, ਬਹੁਤ ਵੱਡੀ ਸਿਆਣਪ ਲੈ ਕੇ ਫੌਜ ਦੇ ਵਿੱਚੋਂ ਆਉਂਦਾ ਹੈ। ਸੋ ਇਹਨਾਂ ਕੁਝ ਇਹਨਾਂ ਨੂੰ ਪ੍ਰਾਪਤੀ ਤੇ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ, ਸਾਰੇ ਪਰਿਵਾਰ ਨੂੰ ਵਧਾਈ ਦਿੰਦੇ ਹਾਂ ਔਰ ਤੁਹਾਡਾ ਵੀ ਧੰਨਵਾਦ ਕਰਦੇ ਮੀਡੀਆ ਵਾਲੇ ਵੀਰਾਂ ਦਾ, ਜਿਨ੍ਹਾਂ ਦੇ ਜ਼ਰੀਏ ਇਹ ਇੱਕ ਮੈਸੇਜ ਦੇਣਾ, ਮੈਸੇਜ ਲੋਕਾਂ ਤੱਕ ਪਹੁੰਚਣਾ ਤੇ ਆਉਣ ਵਾਲੇ ਜਨਰੇਸ਼ਨ ਦੇ ਵਿੱਚ, ਆਉਣ ਵਾਲੇ ਬੱਚਿਆਂ ਦੇ ਵਿੱਚ ਇਹ ਵੇਖ ਕੇ ਉਤਸ਼ਾਹ ਪੈਦਾ ਹੋਣਾ ਹੈ ਕਿ ਅਸੀਂ ਵੀ ਕੁਛ ਕਰਕੇ ਆਈਏ, ਕਿਉਂਕਿ ਜਵਾਨੀ ਤੇ ਚੱਲਦੀ ਜਾਣੀ ਹੈ, ਦਿਨ ਤੇ ਲੰਘਦਾ ਜਾਣਾ ਹੈ। ਅੱਜ ਦਿਨ ਚੜ੍ਹਿਆ, ਅੱਜ ਦਾ ਦਿਨ ਕੱਲ੍ਹ ਨੂੰ ਹੋਰ ਜਿਹੜਾ ਵਾ ਉਹ ਬੁਢਾਪੇ ਵਾਲੇ ਪਾਸੇ ਨੂੰ ਜਾਣਾ। ਜਿਹੜੇ ਸਾਡੇ ਨਾਲ ਪੜ੍ਹਦੇ ਨੇ, ਸਾਡੀ ਸਾਰੀ ਟੀਮ ਹੀ ਐਕਸ ਸਰਵਿਸਮੈਨਾਂ ਦੀ ਹੈ, ਜਿੰਨੇ ਸਾਰੇ ਵੀਰ ਖੜ੍ਹੇ ਨੇ ਸਾਰੇ ਫੌਜੀ ਵੀਰ ਨੇ, ਔਰ ਜਿਹੜੇ ਸਾਡੇ ਨਾਲ ਪੜ੍ਹਦੇ ਰਹੇ ਸਮਾਂ ਤੇ ਉਹਨਾਂ ਦਾ ਵੀ ਪਚਵੰਜਾ ਛਪੰਜਾ ਸਾਲ ਹੋ ਗਿਆ ਉਮਰ ਦਾ, ਪਰ ਇਹ ਹੈ ਆਉਣਾ ਕਿ ਕੁਝ ਨਾ ਕੁਝ ਵਾਸਤੇ ਆਉਣਾ ਇੱਕ ਬੜੀ ਅਚੀਵਮੈਂਟ ਤੇ ਬੜੀ ਵੱਡੀ ਖੁਸ਼ੀ ਦੀ ਗੱਲ ਹੈ। ਸੋ ਬਹੁਤ ਬਹੁਤ ਧੰਨਵਾਦ ਸਾਡੇ ਵੀਰ ਸ਼ਮਸ਼ੇਰ ਸਿੰਘ ਨੂੰ, ਬਹੁਤ ਬਹੁਤ ਵਧਾਈਆਂ। ਸਤਿਗੁਰੂ ਨੌ ਨਿਧਾਂ ਅਠਾਰਾਂ ਸਿੱਧਾਂ ਤੇ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਕਿ ਸ਼ਮਸ਼ੇਰ ਸਿੰਘ ਜੋ ਤੋਪਖਾਨੇ ਰੈਜੀਮੈਂਟ ਵਿੱਚੋਂ ਪੈਨਸ਼ਨ ਆਇਆ ਔਰ ਸਾਡੇ ਘਰ ਪਹੁੰਚਾ ਪਹੁੰਚਾ ਵਾ। ਇਸ ਤੋਂ ਪਹਿਲਾਂ ਸਾਡੇ ਫਾਦਰ ਸਾਹਿਬ ਵੀ ਫੌਜ ਦੇ ਵਿੱਚ ਨੌਕਰੀ ਕਰਕੇ ਆਏ ਸੀ। ਮੈਂ ਵੀ ਫੌਜ ਦੇ ਵਿੱਚੋਂ ਰਿਟਾਇਰ ਹੋਇਆ ਵਾਂ। ਮੈਂ ਸਾਡਾ ਕਾਫੀ ਯੋਗਦਾਨ ਆ ਸੇਵਾ ਦੇ ਵਿੱਚ, ਆਰਮੀ ਦੇ ਵਿੱਚ ਅਸੀਂ ਕਾਫੀ ਨੌਕਰੀ ਕੀਤੀ ਆ। ਸਾਡੇ ਫਾਦਰ ਸਾਹਿਬ ਵੀ ਫੌਜ ਦੇ ਵਿੱਚ ਸੀ ਜੀ। ਇਸ ਕਰਕੇ ਸਾਡੇ ਦੋਵੇਂ ਭਰਾ ਅੱਜ ਆਹ ਆਰਟਿਲਰੀ ਸੈਂਟਰ ਚੋਂ ਪੈਨਸ਼ਨ ਆਏ ਆ। ਇਹਨਾਂ ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।